ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਤੁਹਾਡੇ ਵਾਸਤੇ ਇੱਕ ਮੁਰਾ ਦਾ ਤੋਹਫਾ ਹੀ ਲੈ ਕੇ ਆਂਦਾ ਜੀ, ਸੂਇਆ ਸਵਾਇਆ ਨਾਗਾ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਸੁਖਪਾਲ ਸਿੰਘ ਜੀ, ਪਿੰਡ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕਤਾਲੀ ਜੀ ਬਿਆਲੀ ਛੇ ਸਤਾਰਾਂ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਜੀ ਇਹ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਪੰਜਵਾਂ ਦਿਨ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਜੀ ਕੱਟਾ ਦੇ ਜੀ।
ਜੇਰ ਦੀ ਕੰਪਲੀਟ ਆ ਜੀ?
ਹਾਂਜੀ ਹਾਂਜੀ, ਜੇਰ ਦੀ ਕੰਪਲੀਟ ਹੈ ਜੀ।
ਹੁਣ ਦੁੱਧ ਆ ਕਿ ਬੌਲਾ ਵੀਰੇ?
ਬੌਲਾ ਜੀ ਹਜੇ।
ਕਿੰਨਾ ਤਿਆਰ ਆ?
ਇਹਦੇ ਤਾਂ ਗਿਆਰਾਂ ਲੀਟਰ ਹੈ ਜੀ ਹੁਣ।
ਚਵਾਈ ਕਰਾ ਦਾਂਗੇ ਜੀ?
ਹਾਂਜੀ ਹਾਂਜੀ, ਚਵਾਈ ਕਰਾ ਦੇ।
ਥਣਾ ਦੀ ਗਾਰੰਟੀ ਹੈ ਜੀ? ਭਾਰ ਪਿੱਛੇ ਦੀ ਵੀ ਗਾਰੰਟੀ ਹੈ?
ਹਾਂਜੀ ਥ- ਹਾਂ, ਆਪਣੀ ਸਾਰੀ ਗਾਰੰਟੀ ਹੈ ਜੀ।
ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਆਪਾਂ ਨੂੰ ਤੇਰਾਂ ਕਿਲੋ ਤੇ ਆਇਆ ਹੋਇਆ ਜੀ।
ਬਾਕੀ ਸੇਵਾ ਦਾ, ਬਾਕੀ ਆਪਣੀ ਖਰੀਦੀ ਹੋਈ ਆ, ਅਗਲਾ ਆਪਦੀ ਸਮਝ ਨਾ ਲੈ ਜੇ।
ਬਾਕੀ ਸੇਵਾ ਦਾ ਜੀ। ਬਾਕੀ ਆਪਣੀ, ਹਾਂਜੀ, ਵੀ ਸਮਝ ਨਾ ਲੈ ਜੀ।
ਠੀਕ ਆ, ਤੋੜ ਕੇ ਦਿਖਾ ਦੀ ਵੀਰੇ। ਹਵਾਨਾ ਸੋਹਣਾ ਫਿਟਨੈਸ ਵਾਲਾ, ਕੱਟ ਵਾਲਾ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਂਡ ਕੱਲਾ ਕੱਲਾ ਨਿਖੜਵਾ ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਨਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੁੱਲ ਚਮਕ ਦਮਕ ਵਾਲੀ ਆ, ਗੋਲ ਪਿੱਠ ਪੁੜਾ। ਪੰਜਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਬੌਲੀ ਤੁਸੀਂ ਆਪਦੀ ਜੋਖ ਕੇ ਲੈ ਜਿਓ। ਐਨ ਪਤਲਾ ਪਿੰਡਾ, ਦੁੱਧ ਵਾਲਾ ਨਗ ਕਹਿ ਸਕਦੇ। ਬਾਈ ਕਹਿੰਦਾ, ਮਾਲਕਾਂ ਨੇ ਤਾਂ ਕਿਹਾ ਤੇਰਾਂ ਚੌਦਾਂ ਕਿਲੋ ਗਾਰੰਟੀ ਵਾਲਾ ਕੰਮ ਆ। ਬਾਕੀ ਵੀਰੇ ਜਿਹਦੇ ਥੱਲੇ ਅੱਜ ਗਿਆਰਾਂ ਕਿਲੋ ਬੌਲੀ ਆ, ਉਹਨੂੰ ਤੇਰਾਂ ਚੌਦਾਂ ਕਹਿੰਦਾ ਵੀ ਕੀ ਆ। ਹਵਾਨਾ ਚੈੱਕ ਕਰੋ, ਐਨ ਫਿਟਨੈਸ ਵਾਲਾ ਥਣ, ਪੂਰਾ ਟੌਪ ਦਾ ਮੁੱਠੀ ਵਾਲਾ। ਬਾਕੀ ਚਾਰੇ ਥਣਾਂ ਦਾ ਸਾਈਜ਼ ਜਮਾ ਸੇਮ ਸੇਮ ਆ। ਅੱਗੇ ਨੂੰ ਵੀ ਹਵਾਨੇ ਦੀ ਧੱਕ ਚੰਗੀ ਆ, ਬੈਕ ਸਾਈਡ ਨੂੰ ਵੀ ਚੰਗੀ ਆ। ਕਾਗਜ਼ੀ ਪਿੰਡਾ, ਬੱਚਾ ਮਗਰ ਮੇਲ ਆ ਗਿਆ ਜੀ। ਬਾਕੀ ਜੇਰ ਦੀ ਕੰਪਲੀਟ ਆ, ਭਾਰ ਪਿੱਛੇ ਦੀ ਗਾਰੰਟੀ ਆ। ਬਾਈ ਦੇ ਘਰੇ ਤੁਸੀਂ ਆਪਦੀ ਚਵਾਈ ਕਰ ਸਕਦੇ ਆ। ਕੱਦ ਕਾਠ ਵੀ ਚੰਗਾ, ਚੌੜਾ ਪਿੱਠ ਪੁੜਾ, ਐਚ ਐਫ ਗਾਈਆਂ ਵਰਗਾ ਹਵਾਨਾ ਤਿਆਰ ਕਰੀ ਫਿਰਦੀ ਹੈ। ਚੈੱਕ ਕਰੋ, ਫਿੱਟ ਫਿੱਟ ਹਵਾਨਾ। ਠੋਸ ਹਵਾਨੇ ਦਾ ਫਾਇਦਾ ਹੀ ਹੁੰਦਾ ਵੀਰੇ, ਦੁੱਧ ਵੀ ਕਰਮ ਵਾਲੀ ਚੰਗਾ ਕੱਢਦੀ ਹੁੰਦੀ ਆ ਠੋਸ ਹਵਾਨੇ ਵਾਲਾ, ਚਾਹੇ ਮੱਝ ਆ ਚਾਹੇ ਗਾਂ। ਬਾਕੀ ਬਰੀਕੀਆਂ ਬਹੁਤ ਨੇ ਝੋਟੀ 'ਚ ਜੀ, ਪਰਖ ਤੁਸੀਂ ਆਪ ਕਰ ਲਿਓ। ਠੰਡੀ ਮਿੱਠੀ ਹੈ ਜੀ ਪੂਰੀ?
ਹਾਂਜੀ ਹਾਂਜੀ, ਪੂਰੀ ਠੰਡੀ ਹੈ ਜੀ।
ਜਾਇਜ਼ ਜੀ ਡਿਮਾਂਡ ਵੀਰੇ ਦੀ?
ਜਾਇਜ਼ ਜੀ ਇੱਕ ਤੀਹ ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ, ਮਾਨ ਤਾਨ ਖੁੱਲਾ ਕਰਦੇ ਜੀ।
ਠੀਕ ਹੈ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਖੁੱਲਾ ਹੋ ਜਾਊਗਾ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ ਬਾਈ ਨਾਲ।
ਜੇ ਜੇ ਆਪਣਾ ਘਰੇ ਮੰਗਾਉਣਾ ਹੋਵੇ ਆਨਲਾਈਨ ਜੀ, ਉਹ ਵੀ ਆਪਣੀ ਗਾਰੰਟੀ ਹੋਊ ਜੀ ਸਾਰੀ ਜੀ।
ਹਾਂਜੀ, ਫੁੱਲ ਗਾਰੰਟੀ ਹੈ, ਚਾਹੇ ਉੱਤਰ ਦੀ ਪਾਸ ਕਰ ਲਵੇ ਹੈ।
ਹਾਂਜੀ ਹਾਂਜੀ, ਉੱਤਰਲੀ, ਹਾਂਜੀ ਹਾਂਜੀ ਹਾਂਜੀ, ਪੂਰੀ ਗਾਰੰਟੀ ਹੈ ਜੀ।
ਠੀਕ ਹੈ ਵੀਰੇ, ਫੁੱਲ ਗਾਰੰਟੀ ਆ। ਬਾਈ ਕਹਿੰਦਾ ਚਾਹੇ ਆਨਲਾਈਨ ਕੋਈ ਮੰਗਾ ਲੇ ਤੇ ਉੱਤਰ ਦੀ ਪਾਸ ਕੋਈ ਵੀ ਸੱਜਣ ਕਰ ਸਕਦਾ, ਫੁੱਲ ਗਾਰੰਟੀ ਰਹੂਗੀ ਭੂਰ ਛਿੱਟਾ ਗੰਢ ਮਰੂੜੀ ਦੀ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਹਾਂਜੀ, ਪੂਰੀ ਠੰਡੀ ਹੈ ਜੀ ਆ ਦੇਖ।
ਧੰਨਵਾਦ ਜੀ।